ਨੇ ਲ ਮੇਰੇ ਪ੍ਰੀਤਮਾ ਗੁਰਨ ਸਾਹਿਬ ਦੇ ਪਿਆਰ ਵਿੱਚ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਕਦੀ ਚੌਂਕੜਾ ਮਾਰ ਕੇ ਗੁਰੂ ਗਰਨ ਸਾਹਿਬ ਜੀ ਨੂੰ ਪੁੱਛੋ ਮਹਾਰਾਜ ਕਲਗੀਆਂ ਵਾਲੇ ਮੈਂ ਮਿਲਣਾ ਚਾਰ ਜਗ੍ਹਾ ਨੇ ਜਿੱਥੇ ਤੁਹਾਡਾ ਮੇਲ ਹੋਸ ਤੋਂ ਪਹਿਲੀ ਜਗ੍ਹਾ ਮਹਾਰਾਜ ਕਹਿੰਦੇ ਆ ਦੱਸਾਂ ਮੈਂ ਕਿੱਥੇ ਰਹਿਨ ਐ ਗੁਰੂ ਗੋਬਿੰਦ ਸਿੰਘ ਪ੍ਰੀਤਮ ਪਿਆਰੇ ਤੇਰਾ ਪਤਾ ਕਿੱਥੇ ਆ ਕਿੱਥੇ ਲੱਭਾਂ ਕਿੱਥੇ ਮਿਲਾਂ ਚਾਰ ਜਗ੍ਹਾ ਤੇ ਰਹਿੰਦਾ ਪ੍ਰੀਤਮ ਕਲਗੀਆਂ ਵਾਲਾ ਅੱਜ ਇੱਕ ਹੋ ਗਈ ਦੋ ਹੋ ਗਈਆਂ ਜਿੰਨੀਆਂ ਵੀ ਵਾਇਗਰੂ ਤੇ ਪੁੱਛੋ ਗੁਰੂ ਗੋਬਿੰਦ ਸਿੰਘ ਜੀ ਕਿੱਥੇ ਰਹਿਣਾ ਮੈਂ ਮਿਲਣਾ ਤੇ ਗੁਰੂ ਗੋਬਿੰਦ ਸਿੰਘ ਜੀ ਫਿਰ ਕਹਿਣਗੇ ਪਹਿਲੀ ਜਗ੍ਹਾ ਮੇਰੀ ਜਿੱਥੇ ਸੰਗਤ ਹੋ ਰਹੀ ਏ ਉੱਥੇ ਮੈਂ ਵਿੱਚ ਆਪ ਬੈਠਾ ਹੁੰਨਾ ਆਖੋ ਸਤਨਾਮ ਵਾਹਿਗੁਰੂ ਇਹ ਪਿਆਰੇ ਨੂੰ ਮਿਲਣ ਦੀ ਪਹਿਲੀ ਜਗ੍ਹਾ ਜੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ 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 ਪ੍ਰੀਤਮ ਕਿੱਥੇ ਰਹਿੰਦਾ ਪਹਿਲੀ ਜਗ੍ਹਾ ਜੇ ਸੰਗਤ ਵਿੱਚ ਇਹ ਸੰਗਤ ਉੱਥੇ ਪਿਆਰਾ ਹੈ ਅਰਦਾਸ ਕਰੋ ਇਹ ਸੰਗਤ ਸਾਡੀ ਖੁਰਾਕ ਬਣ ਜਾ ਖੁਰਾਕ ਡਬਲ ਐਮਏ 'ਚ ਵੀ ਪਹੁੰਚ ਜਾਓ ਆ ਦੁਨੀਆ ਦੀ ਡਬਲ ਐਮਏ ਨਹੀਂ ਰੱਬ ਦੀ ਵੀ ਡਬਲ ਐਮਏ ਹੈ ਰੱਬ ਦੀ ਡਬਲ ਐਮਏ ਹੈ ਰਾਮ ਕਬੀਰਾ ਏਕ ਭਏ ਹੈ ਕੋ ਨਾ ਸਕੇ ਪਛਾਨੀ ਆਖੋ ਸਤਨਾ ਰੱਬ ਦੀ ਡਬਲ ਐਮ ਐ ਮੋਹੀ ਤੋਹੀ ਤੋਹੀ ਮੋਹੀ ਅੰਤਰ ਕੈਸਾ ਓ ਭੇਦ ਹੋ ਗਿਆ ਕਹਿੰਦੇ ਰੱਬ ਦੀ ਡਬਲ ਐਮ ਐ ਚ ਵੀ ਪਹੁੰਚ ਜਾਵੋ ਪਰ ਕਹਿੰਦੇ ਸੰਗਤ ਨਾ ਛੱਡਣਾ ਗੱਜ ਕੇ ਆਖੋ ਸਤਨਾ ਵਾਹਿਗੁਰੂ ਸੰਗਤ ਵਿੱਚ ਉਹ ਆਪ ਹੈ ਇਹ ਮੈਂ ਗੁਰੂ ਦੀ ਜ਼ੁਰੀ ਤੇ ਕਹਿ ਰਿਹਾ ਜਿਹਦੇ ਤੇ ਸੰਗਤ ਪ੍ਰਸੰਨ ਬਾਬਾ ਅਨੰਦ ਸਿੰਘ ਦੀ ਕਹਿੰਦੇ ਉਹਦੇ ਤੇ ਗੁਰੂ ਪ੍ਰਸੰਨ ਹੈ ਪ੍ਰੀਤਮ ਨੂੰ ਲੱਭਣਾ ਜੇ ਤੇ ਪਹਿਲਾ ਐਡਰੈਸ ਹਜੇ ਉਹਦਾ ਵਿੱਚ ਸੰਗਤ ਹਰ ਪ੍ਰਭ ਜੀ ਪੰਜ ਸਾਲ ਦੀ ਉਮਰ ਕਲਗੀ ਧਰਮਾਰਾਜ ਦੀ ਗੁਰੂ ਤੇਗ ਬਹਾਦਰ ਜੀ ਦੀ ਚਿੱਠੀ ਆ ਗਈ ਪਟਨੇ ਕਿ ਆਨੰਦਪੁਰ ਸਾਰਾ ਪਰਿਵਾਰ ਆ ਜਾਵੇ ਇਹ ਜਿਹੜਾ ਆਨੰਦਪੁਰ ਸਹਿਬ ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਵਸਾਇਆ ਹੈ ਤਿਆਰੀਆਂ ਹੋ ਗਈਆਂ ਗੁਰੂ ਗੋਬਿੰਦ ਸਿੰਘ ਜੀ ਦੀ ਪਟਨੇ ਤੋਂ ਤਿਆਰੀਆਂ ਹੋ ਗਈਆਂ ਚੱਲਣ ਦੀਆਂ ਤੇ ਸਾਰੀ ਪਟਨੇ ਦੀ ਸੰਗਤ ਵਿਰਾਗ ਵਿੱਚ ਜਿਹਦੇ ਰੋਜ਼ ਦਰਸ਼ਨ ਕਰਦੇ ਸਾਂ ਚੋਜ ਵੇਖਦੇ ਸਾਂ ਉਹ ਆਨੰਦਪੁਰ ਚੱਲੇ ਨੇ ਪਰ ਹੁਕਮ ਗੁਰੂ ਤੇਗ ਬਹਾਦਰ ਜੀ ਦਾ ਜਿਵੇਂ ਸਾਡੇ ਘਰ ਕੋਈ ਆਵੇ ਤੇ ਕੋਈ ਆਮ ਬੰਦਾ ਹੋਵੇ ਤੇ ਕਮਰੇ 'ਚੋਂ ਵਿਦਾਇਗੀ ਦੇ ਦਿੰਨੇ ਆ। ਥੋੜਾ ਖਾਸ ਹੋਵੇ ਤੇ ਗੇਟ ਤੱਕ ਵਿਦਾਇਗੀ ਦੇ ਦਿੰਨੇ ਆ। ਜਿਆਦਾ ਖਾਸ ਹੋਵੇ ਤੇ ਕਾਰ ਤੱਕ ਜਾਂਦੇ ਆ ਵਿਦਾਇਗੀ ਦੇਣ। ਬਹੁਤਾ ਖਾਸ ਹੋਵੇ ਤੇ ਫਿਰ ਕਈ ਵਾਰੀ ਮਗਰਕਾਰ ਵੀ ਲਾ ਦਿੱਦੀ ਏ। ਤੇ ਕੁਝ ਕਿਲੋਮੀਟਰ ਤੱਕ ਛੱਡਣ। ਬਾਬਾ ਕੁੰਦਨ ਸਿੰਘ ਦੀ ਆਂਦੇ ਸੀ ਨਾ ਨਾਨਕ ਸਰਤੋ। ਅੰਮ੍ਰਿਤਸਰ ਦੀਆਂ ਕਈ ਸੰਗਤਾਂ ਨੇ ਵਿਦਾਇਗੀ ਦੇਣ ਲਈ ਨਾ ਫਿਰ ਬਾਬਾ ਨੋਹ ਸਿੰਘ ਦੀ ਸਮਾਦ ਤੱਕ ਕਾਰਾਂ 'ਚ ਨਾਲ ਜਾਣਾ ਆ ਕੋ ਸਤਨਾਮ ਸੇਵਾ ਉਹਦੇ ਬਾਦੋਂ ਬਾਬਾ ਜੀ ਨੇ ਕਿਹਾ ਵੀ ਹੁਣ ਜਾਓ ਉਥੋਂ ਤੱਕ ਗੱਡੀਆਂ ਨਾਲ ਖੜੀ ਧਿਆਨ ਦੇਣਾ ਬਾਬਾ ਜੀ ਉਥੋਂ ਤੱਕ ਵਿਦਾਇਗੀ ਗੁਰੂ ਗੋਬਿੰਦ ਸਿੰਘ ਮਹਾਰਾਜ 5 ਸਾਲ ਦੀ ਉਮਰ ਤੇ ਸੰਗਤ ਨੂੰ ਇੰਨਾ ਪਿਆਰ ਵਧਾਈਗੀ ਦੇਣ ਦਾ 1 ਮੀਲ ਤੱਕ ਸੰਗਤਾਂ ਨਾਲ ਆ ਗਈਆਂ ਵਧਾਈਗੀ ਦੇ ਮਹਾਰਾਜ ਕਹਿੰਦੇ ਹੁਣ ਜਾਓ ਮਹਾਰਾਜ ਥੋੜਾ ਹੋਰ 2 ਮੀਲ 5 ਮੀਲ 8 ਮੀਲ ਇਹ ਪਟਨੇ ਤੋਂ 12 ਮੀਲ ਹੈ ਸੰਗਤ ਜੀ ਦਾਨਾਪੁਰ ਜਿੱਥੇ ਰਾਤ ਪੈ ਗਈ 12 ਮੀਲ ਤੱਕ ਸੰਗਤ ਵਿਦਾਇਗੀ ਦੇਣ ਆਈਏ ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਹੁਣ ਰਾਤ ਰੁਕ ਜਓ ਇੱਥੋਂ ਸਵੇਰੇ ਵਾਪਸੀ ਕਰ ਲੈਣਾ ਅਸੀਂ ਅਨੰਦਪੁਰ ਜਾਵਾਂਗੇ ਤੁਸੀਂ ਪਟਨੇ ਇਹ ਦਾਨਾਪੁਰ ਜਿੰਨੀ ਸੰਗਤ ਰੁਕੀ ਆਸ ਨਹੀਂ ਸੀ ਜਿਹੜੇ ਛੱਡਣ ਆਏ ਉਹ ਵੀ ਰੁਗ ਗਏ 80 ਸਾਲ ਦੀ ਇੱਕ ਮਾਈ ਜਿਹਦਾ ਨਾਂ ਆਇਆ ਮਾਤਾ ਜਸ਼ਨੀ ਜਦੋਂ ਪਤਾ ਲੱਗਾ ਦਾਨਾਪੁਰ ਵਿੱਚ ਗੁਰੂ ਗੋਬਿੰਦ ਸਿੰਘ ਦੀਆਂ ਪਿਆਰੀਆਂ ਸੰਗਤਾਂ ਆਈਆਂ ਨੇ ਪਿਆਰੀਆਂ ਸੰਗਤਾਂ ਆਈਆਂ ਨੇ ਤੇ ਕਹਿੰਦੇ ਮਿੱਟੀ ਦੇ ਭਾਂਡੇ ਦੇ ਵਿੱਚ ਸਾਧ ਸੰਗਤ ਜੀ ਖਿਚੜੀ ਬਣਾਈ ਖਿਚੜੀ ਆਖੋ ਸਤ ਨਹਾ ਕਿ ਜਿੰਨੀ ਸੰਗਤ ਦਾ ਕੋਈ ਪ੍ਰਬੰਧ ਸੀ ਸੰਗਤ ਵਧ ਆ ਗਈ ਏ ਭਾਵੇਂ ਮੇਰੀ ਉਮਰ 80 ਸਾਲ ਏ ਪਰ ਗੁਰੂ ਗੋਬਿੰਦ ਸਿੰਘ ਤੇਰੀਆਂ ਸੰਗਤਾਂ ਕਿਤੇ ਭੁੱਖੀਆਂ ਨਾ ਰਹਿ ਜਾਣ ਗਾਜੀ ਕੇ ਕਹਦੇ ਸਤਨਾਮ ਸ੍ਰੀ ਵਾਹਿ ਤੇਰੀਆਂ ਸੰਗਤਾਂ ਦੀ ਮੈਂ ਖੁਸ਼ੀ ਲੈਣ ਉਹ ਜਦੋਂ ਖਿਚੜੀ ਬਣਾਈ ਤੇ ਭੋਲੀ ਸੀ ਉਹ ਮਿੱਟੀ ਦੇ ਬਰਤਨ ਜਿਵੇਂ ਉਹਨੂੰ ਪੁਰਾਣੇ ਸਮੇਂ 'ਚ ਹਾਂਡੀ ਕਹਿੰਦੇ ਸੀ ਉਹ ਬਰਤਨ ਹੀ ਚੁੱਕ ਕੇ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਰੱਖ ਦਿੱਤਾ ਤੇ ਕਹਿੰਦੀ ਮਹਾਰਾਜ ਜਿੰਨੀ ਛਕਣੀ ਹੈ ਛਕ ਲੋ ਫਿਰ ਮੈਂ ਸੰਗਤ ਨੂੰ ਵਰਤਾ ਦੇ ਹੁਣ ਕਿਸੇ ਕੇ ਚੀਜ਼ ਆਪਾਂ ਰੱਖੀਏ ਤੇ ਥਾਲੀ ਚ ਰੱਖੀ ਦੀਏ ਥਾਲੀ ਚ ਦਈਏ ਕੌਲੀ ਚ ਦਈਏ ਐਡੀ ਭੋਲੀ ਕਿ ਸਾਰਾ ਭਾਂਡਾ ਹੀ ਮਿੱਟੀ ਦਾ ਖਿਜੜੀ ਵਾਲਾ ਜਿਹੜਾ ਬਣਿਆ ਨਾ ਅੱਗੇ ਰੱਖਤਾ ਕਹਿੰਦੀ ਮਹਾਰਾਜ ਰਸਨਾ ਨੂੰ ਲਾ ਲਓ ਫਿਰ ਮੈਂ ਸੰਗਤ ਚ ਵੰਡਦੇ ਆ ਜਦੋਂ ਅੰਦਰ ਸੱਚਾ ਹੋਵੇ ਨਾ ਸੰਗਤ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਿਰ ਔਗਣ ਨਹੀਂ ਚਿਤਾਰਦੇ ਆਖੋ ਸਤਨਾਮ ਵਾਹਿਗੁਰੂ ਅੰਦਰ ਸੱਚ ਹੋਵੇ ਪਿਆਰ ਹੋਵੇ ਪਰ ਪਿਆਰ ਵੇਖ ਕੇ ਨਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮਾਈ ਤੇਰੀ ਕਿੰਨੀ ਉਮਰ ਹੈ 80 ਸਾਲ ਧਿਆਨ ਦੇਣਾ ਜਰਾ ਮਾਈ ਤਰੀ ਕਿੰਨੀ ਉਮਰ ਹੈ ਕਹਿੰਦੀ 80 ਸਾਲ ਮਹਾਰਾਜ ਮਹਾਰਾਜ ਕਹਿੰਦੇ ਮਾਈ ਕਿੰਨੇ ਵਜੇ ਰਾਤ ਦੇ ਕਹਿੰਦੀ 9:30 ਵਜੇ ਮਾਈ ਜਦੋਂ ਅਸੀਂ ਆਏ ਆ ਤੇ ਤੂੰ ਸੁੱਤੀ ਸੀ ਕਿ ਜਾਗਦੀ ਸੀ ਮਹਾਰਾਜ ਲੇਟੀ ਸੀ ਜੇ ਉਮਰ ਵੱਡੀ ਹੈ ਧਿਆਨ ਦੇਣਾ ਮਾਈ 80 ਸਾਲ ਉਮਰ ਰਾਤ ਦੇ 9:30 ਵਜ ਗਏ ਤੂੰ ਚੌਂਦੀ ਤੇ ਸੁੱਤੀ ਰਹਿੰਦੀ ਤੂੰ ਚੌਂਦੀ ਤੇ ਲੇਟੀ ਰਹਿੰਦੀ ਤੇਰੇ ਅੰਦਰ ਇੰਨਾ ਪਿਆਰ ਕਿ ਸੰਗਤ ਆਈ ਏ ਤੇ ਸੰਗਤ ਕਿਤੇ ਭੁੱਖੀ ਨਾ ਰਹਿ ਜਾਵੇ ਮੈਂ ਵੀ ਖਿਚੜੀ ਬਣਾ ਕੇ ਹਾਜ਼ਰੀ ਲਾ ਲਵਾਂ ਤੇਰੇ ਅੰਦਰ ਐਡਾ ਪਿਆਰ ਸੰਗਤ ਵਾਸਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਮਾਤਾ ਤੈਨੂੰ ਮੇਰੀ ਸੰਗਤ ਦਾ ਇੰਨਾ ਖਿਆਲ ਏ ਮੈਂ ਤੇਰੇ ਤੇ ਟੁੱਟ ਪਿਆ ਆਂ ਟੁੱਟ ਪਿਆ ਮਾਈ ਮੰਗ ਕੀ ਮੰਗਨੀ ਉਹ ਮਾਈ ਗੁਰੂ ਗੋਬਿੰਦ ਸਿੰਘ ਜੀ ਨੂੰ ਹੱਥ ਜੋੜ ਕੇ ਪਤਾ ਕੀ ਕਹਿੰਦੀ ਹੈ ਕਹਿੰਦੀ ਮਹਾਰਾਜ ਤੁੱਟੇ ਹੋ ਨਾ ਮੰਗ ਕੀ ਮੰਗਨੀ ਹੈ ਤੇ ਜਿਵੇਂ ਹੁਣ ਦਰਸ਼ਨ ਦੇ ਰਹੇ ਹੋ ਨਾ ਰੋਜ਼ ਇਸੇ ਤਰ੍ਹਾਂ ਦਰਸ਼ਨ ਹੋਣ ਹਰ ਵੇਲੇ ਚਾਰ ਜਗ੍ਹਾ ਗੁਰੂ ਗੋਬਿੰਦ ਸਿੰਘ ਵਸਦੇ ਜੇ ਹੁਣ ਤਿੰਨ ਜਗ੍ਹਾ ਅਗਲੀ ਵਾਰ ਹੀ ਕਰਾਂਗੇ ਅੱਜ ਇੱਕ ਜਗ੍ਹਾ ਪਹਿਲੀ ਜਗ੍ਹਾ ਕਿਹੜੀ ਕਿਸ ਤੇ ਕਲਗੀਧਰ ਵਸਦੇ ਵਿੱਚ ਸੰਗਤ ਹਰ ਪ੍ਰਭ ਬਸੇ ਧਿਆਨ ਦੇਣਾ ਮਾਈ ਸੰਗਤ ਦੀ ਖੁਸ਼ੀ ਲਈ ਤੂੰ ਮੰਗ ਕੀ ਮੰਗਨੀ ਤੇ ਕੀ ਮੰਗੇ ਉਹਨੇ ਕਹਿੰਦੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਰਸ਼ਨ ਰੋਜ਼ ਹੋਣ ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੈਂ ਹੁਣ ਇੱਥੇ ਬੈਠਾ ਰਹਾ ਆ ਕੋ ਸਤਨਾ ਮੈਂ ਅਨੰਦਪੁਰ ਜਾਣਾ ਮੈਂ ਹੁਣ ਦਾਨਾਪੁਰ ਬੈਠਾ ਰਹਾ ਮੈਂ ਮਾਈ ਪਰ ਜੋ ਤੂੰ ਮੰਗੇ ਆ ਤੈਨੂੰ ਮਿਲੇਗਾ ਇਹ ਬਚਨ ਸੰਭਾਲਣਾ ਗੁਰੂ ਗੋਬਿੰਦ ਸਿੰਘ ਕਹਿੰਦੇ ਮਾਤਾ ਜਸ਼ਨੀ ਤੇਨਾ ਜਦੋਂ ਚਿਤ ਚਾਵੇ ਦਰਸ਼ਨ ਕਰਨ ਨੂੰ ਇਸੇ ਤਰ੍ਹਾਂ ਖਿਚੜੀ ਬਣਾਈ ਸੰਗਤ ਸੱਦੀ ਜਦੋਂ ਸੰਗਤ ਦੀ ਸੇਵਾ ਕਰੇਗੀ ਸੰਗਤ ਨੂੰ ਖਿਚੜੀ ਜਦੋਂ ਛਕਾਏਗੀ ਨਾ ਵਿੱਚ ਤੈਨੂੰ ਮੈਂ ਵੀ ਖੇਡਦਾ ਹੋਇਆ ਨਜ਼ਰ ਆਇਆ ਕਰਾਂ ਚਾਹੁੰਦੇ ਆ ਪ੍ਰੀਤਮ ਨੂੰ ਮਿਲਣਾ ਇਹ ਅੱਜ ਵੀ ਪਟਨੇ ਤੋਂ 12 ਮੀਲ ਗੁਰਦੁਆਰਾ ਹਾਂਡੀ ਸਾਹਿਬ ਗੁਰਦੁਆਰਾ ਜਿੱਥੇ ਅੱਜ ਵੀ ਖਿਚੜੀ ਦਾ ਲੰਗਰ ਮਿਲਦਾ ਆਖੋ ਸਤਨਾਮ ਵਾਹਿਗੁਰੂ ਇਹ ਚਾਹੁੰਦੇ ਆ ਗੁਰੂ ਗੋਬਿੰਦ ਸਿੰਘ ਜੀ ਨੂੰ ਤੇ ਉਹਦੀ ਪਹਿਲੀ ਜਗ੍ਹਾ ਜੇ ਸੰਗਤ ਵਿੱਚ ਜਿਓ ਮੰਗਣ ਦੀ ਲੋੜ ਨਹੀਂ ਕਲਗੀ ਤਰ ਆਪ ਤੁਠ ਪੈਂਦੇ ਨੇ ਜਿਹੜਾ ਉਹਨਾਂ ਦੀ ਸੰਗਤ ਵੀ ਖੁਸ਼ੀ ਲੈ ਲੇ ਇਸ ਸਟੇਜ ਤੋਂ ਮੈਂ ਯਕੀਨ ਨਾਲ ਕਹਿ ਸਕਦਾ ਉਹਦੀ ਮਿਹਰ ਨਾਲ